ਆ ਪੀਲੋ ਦੁੱਧ ਜਿਹੜਾ ਪੀਣਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਗਾ ਦੇਖਦੇ ਜਾਓ ਆ ਦੇਖੋ ਤੁਸੀਂ ਇੱਥੇ ਕੁਝ ਕਰੂਗਾ ਦੇਖੋ ਹੁਣ ਇਹਨੇ ਕੀ ਕਰਿਆ ਦੋ ਜੂਰੀਆ ਰੇ ਪਾਈਆ ਇਹਦੇ ਵਿੱਚ ਦੇਖੋ ਕਿੰਨੇ ਜੂਰੀਆ ਰੇ ਪਾਉ ਥੋੜੇ ਨੇ 3-4 ਕਿਲੋ ਜੂਰੀਆ ਰੇ ਪਾਉਗਾ ਇਹਦੇ ਵਿੱਚ ਫੇਰ ਦੇਖੋ ਇਹ ਤੋਂ ਅੱਗੇ ਦੇਖਦੇ ਜਦੋਂ ਬਣੂਗਾ ਕਿ ਇਹ ਆਪਾਂ ਜਿਹੜਾ ਚੌੜੇ ਹੋਮ ਦਾ ਦੁੱਧ ਪੀਂਨੇ ਆ ਨਾ ਵੀ ਹਾਂ ਜਦੋਂ ਖਾਂਦੇ ਹਾਂ ਮੈਂ ਇੱਕ ਸ਼ੇਕ ਦਾ ਹੋਰ ਆਪਾਂ ਰੰਗ ਬਰੰਗੇ ਹਨੇ ਉੱਥੋਂ ਫੁਲਫੀਆਂ ਵਗੈਰਾ ਚੌਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਸੈਕ ਖੋਲਨੇ ਆਪਣਾ ਉਹਦਾ ਇਨੋਜੀ ਹੁੰਦੀ ਜੀ ਨੀਂ ਮੂੜੀ ਦੇਖੋ ਐਸ ਨੂੰ ਖੋਲਦਾ ਇਹ ਜਿੱਦਰਾ ਇਹ ਤੋਂ ਅੱਗੇ ਅੱਗੇ ਦੇਖੋ ਇਹ ਕਰੂਗਾ ਸੀ ਅੱਜ ਤੱਕ ਵੀਡੀਓ ਦੇਖੇ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾਂਚੀ ਰਿਹਾ ਥੋੜੀ ਅੱਖ ਖੋਲਣ ਲਈ ਵੀਡੀਓ ਹੈ ਇਹ ਦੇਖਦੇ ਜਾਓ ਆ ਦੇਖੋ ਇਹ ਕੋਈ ਕਾ ਕੀ ਹੋਰ ਪਾ ਰਿਹਾ ਹੈ ਚਲੋ ਆ ਇੱਕ ਹੋਰ ਜ਼ਹਿਰ ਪਾਤਾ ਜੂਰੀ ਦੀ ਥੋਕੇ ਅਗਲਾ ਜ਼ਹਿਰ ਆ ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆ ਲਓ ਫੀਡਾ ਕਰਦੇ ਹਾਂ ਅਜੇ ਹੋਰ ਦੇਖੋ ਜੀ ਨਹੀਂ ਇਹ ਇੱਥੇ ਨਹੀਂ ਖੜਦਾ ਇਹ ਆ ਦੇਖੋ ਇਹ ਲਓ ਜੀ ਆ ਰੰਗ ਪਾਤਾ ਇਹਦੇ ਵਿੱਚ ਹੋਰ ਇਹ ਲਓ ਦੇਖੋ ਆ ਰੰਗ ਮਲਾਤਾ ਸੋ ਰੰਗ ਇਹਦਾ ਹੋਰ ਫੀਡਾ ਰੰਗ ਕਰਤਾ ਨਾਲ ਲਪਿਲਾਇਆ ਕਰਤਾ ਰੰਗ ਬਰੰਗ ਕਰ ਲਓ ਦੇਖ ਲਓ ਵੇਖੋ ਤੁਸੀਂ ਇਹ ਲਓ ਕਿਦੂ ਵਹ ਲਓ ਜੀ ਹੁਣ ਇਹਨੇ ਕੋਈ ਮਸ਼ੀਨਾਂ ਦੇ ਵਿੱਚ ਪਾ ਕੇ ਹੁਣ ਤੋਂ ਦੇਖੋ ਉਹ ਲੱਗਿਆ ਹੈ ਅੱਗੇ ਪੈਣਾ ਜਾ ਕੇ ਵੇਖ ਸਕਦੇ ਹੋ ਤੁਸੀਂ ਇਹ ਕਰ ਰਹੇ ਨੇ ਵੇਖ ਸਕਦੇ ਹੋ ਤੁਸੀਂ ਆਹ ਦੇਖੋ ਲਓ ਇਹ ਇਹ ਲਓ ਇਹ ਹੁਣ ਤੁਹਾਡੀ ਭਰਾਵੋ ਜਿਹੜੀਆਂ ਆਪਾਂ ਬੱਚਿਆਂ ਨੂੰ ਤੁਲਫੀਆਂ ਖਵਾਉਣੇ ਆ ਤੁਲਫੀਆਂ ਤਿਆਰ ਹੋ ਗਈਆਂ ਆ ਦੇਖ ਲਓ ਤੁਹਾਡੀ ਸ਼ੇਰ ਤੱਕ ਕਿੰਨਾ ਸਰਵਾੜ ਹੋ ਗਿਆ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪੋਤਿਆਂ ਨੂੰ ਜਿਹੜੇ ਬੱਚੇ ਨੇ ਪਿੰਡਾਂ ਦੀਆਂ ਦੁਕਾਨਾਂ ਤੋਂ ਸਾਮਾਨ ਜ਼ਿਆਦਾ ਮਿਲਦਾ ਭਰਾਵੋ ਆ ਦੇਖੋ ਪੈਕਿੰਗ ਹੋ ਗਈ ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਦੁਕਾਨਾਂ ਤੋਂ ਇਹ ਸਾਮਾਨ ਮਿਲਦਾ ਹੈ ਬੱਚੇ ਆਪਣੇ ਆ ਪੈਸੇ ਦੇਦੇ ਨੇ ਉੱਥੇ ਜਾ ਕੇ ਖਾਂਦੇ ਨੇ ਹਾਂ ਦੇਖੋ ਪੈਕੇਟ ਤਿਆਰ ਹੋ ਗਿਆ ਦੇਖ ਲਓ ਡੁਪਲੀਕੇਟ ਕੁਲ 30 ਤੋਂ ਸਾਹਮਣੇ ਤਿਆਰ ਹੋ ਗਏ ਵੀਡੀਓ ਜਿਹੜਾ ਸ਼ੇਅਰ ਨਹੀਂ ਕਰੋ ਉਹ ਮਾਂ ਦਾ ਪੁੱਤ ਨਹੀਂ ਧੰਨਵਾਦ